ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ ਨਿਊਜ਼ ਅਪਡੇਟ ਪੰਜਾਬ ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ ਹੈ ਹੁਣੇ ਹੁਣੇ। ਐਸ ਬੀ I bank 'ਚ ਖਾਤਾ ਰੱਖਣ ਵਾਲਿਆਂ ਲਈ ਆ ਰਹੀ ਹੈ ਵੱਡੀ ਖਬਰ। ਵੱਡੀ ਖਬਰ ਨੂੰ ਅੰਤ ਤੱਕ ਦੇਖ ਲੈਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਲਾਈਕ, ਸ਼ੇਅਰ, ਸਬਸਕ੍ਰਾਈਬ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ ਹੈ। ਭਾਰਤੀ ਸਟੇਟ ਬੈਂਕ ਐਸ ਬੀ I ਨੇ ਗਾਹਕਾਂ ਨੂੰ ਵੱਡਾ ਝਟਕਾ ਦਿੱਤਾ। ਬੈਂਕ ਨੇ marginal cost of fund based lending rate M C L D R ਆਪਣੀ ਸੀਮਤ ਲਾਗਤ ਵਿੱਚ ਦਸ ਆਧਾਰ ਅੰਕ ਭਾਵ ਪੁਆਇੰਟ ਦਸ ਪ੍ਰਤੀਸ਼ਤ ਦਾ ਵਾਧਾ ਕੀਤਾ ਹੈ ਤੇ ਇਸ ਕਾਰਨ ਆਟੋ ਅਤੇ ਪਰਸਨਲ ਲੋਨ ਸਮੇਤ ਲੋਨ ਮਹਿੰਗੇ ਹੋ ਜਾਣਗੇ। ਨਾਲ ਹੀ ਲੋਕਾਂ ਨੂੰ ਹੁਣ ਜ਼ਿਆਦਾ ਈ ਐਮ I ਦਾ ਭੁਗਤਾਨ ਕਰਨਾ ਹੋਵੇਗਾ। ਨਵੀਆਂ ਦਰਾਂ ਪੰਦਰਾਂ ਜੁਲਾਈ ਵੀਹ ਚੌਵੀ ਜਾਣੀ ਸੋਮਵਾਰ ਤੋਂ ਲਾਗੂ ਹੋ ਗਈਆਂ ਨੇ। ਐਮ ਸੀ ਐਲ ਆਰ ਨੂੰ marginal cost of fund based lending rate ਕਿਹਾ ਜਾਂਦਾ ਹੈ। ਘੱਟੋ ਘੱਟ ਉਧਾਰ ਦਰ ਹੈ ਜਿਸ ਤੋਂ ਹੇਠਾਂ ਬੈਂਕ ਕਿਸੇ ਨੂੰ ਉਧਾਰ ਨਹੀਂ ਦੇ ਸਕਦੇ। ਐਮ ਸੀ ਐਲ ਐਲ ਆਰ ਦਾ ਤੁਹਾਡੇ ਨਿੱਜੀ ਅਤੇ ਆਟੋ ਲੋਨ ਦੀ ਈ ਐਮ I 'ਤੇ ਸਿੱਧਾ ਅਸਰ ਪੈਂਦਾ ਹੈ। ਐਸ ਬੀ I ਨੇ ਛੇ ਮਹੀਨੇ, ਇੱਕ ਸਾਲ ਅਤੇ ਦੋ ਸਾਲਾਂ ਦੇ ਕਾਰਜਕਾਲੀ ਐਮ ਸੀ ਐਲ ਆਰ ਦਰਾਂ ਵਿੱਚ ਪੁਆਇੰਟ ਦਸ ਪ੍ਰਤੀਸ਼ਤ ਦਾ ਵਾਧਾ ਕੀਤਾ। ਇਸ ਨਾਲ ਉਹ ਕ੍ਰਮਵਾਰ ਅੱਠ ਪੁਆਇੰਟ ਪਝੱਤਰ, ਅੱਠ ਪੁਆਇੰਟ ਪਚਾਸੀ ਅਤੇ ਅੱਠ ਪੁਆਇੰਟ ਪਚਾਨਵੇਂ ਹੋ ਗਈਆਂ ਹਨ। ਉੱਧਰ ਤਿੰਨ ਸਾਲਾਂ ਦੇ ਐਮ ਸੀ ਐਲ ਆਰ ਨੂੰ ਪੰਜ ਆਧਾਰ ਅੰਕਾਂ ਵਧਾ ਕੇ ਨੌਂ ਪ੍ਰਤੀਸ਼ਤ ਕਰ ਦਿੱਤਾ ਗਿਆ ਹੈ। ਵੀਡੀਓ ਦੇਖਣ ਲਈ ਤੁਹਾਡਾ।